POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਝੰਡੇ ਵਾਲੀ ਸੰਗਰਾਂਦ ਦਾ ਮੇਲਾ ਧੰਨ ਧੰਨ ਬਾਪੂ ਕੁੰਭ ਦਾਸ ਜੀ ਦੇ ਤਪ ਸਥਾਨ ਛਪੜੀ ਧਾਮ ਅਬਚਲਪੁਰ ਬੀਤ ਵਿਖੇ ਸੋਲਾਂ ਜੁਲਾਈ ਦਿਨ ਬੁੱਧਵਾਰ ਨੂੰ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਮਨਾਇਆ ਗਿਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਆਖਰ ਝੰਡੇ ਵਾਲੀ ਸੰਗਰਾਂਦ ਦਾ ਜਿਹੜਾ ਟਾਈਟਲ ਹੈ ਉਸ ਦਾ ਮਤਲਬ ਕੀ ਹੈ। ਮੈਂ ਦੱਸ ਦਿਆਂ ਕਿ ਹਰ ਸਾਲ ਬਾਅਦ ਸੰਗਰਾਂਦ ਦੇ ਮਹੀਨੇ ਜਦੋਂ ਵੀ ਇਹ ਸੰਗਰਾਂਦ ਸਾਉਣ ਦਾ ਮਹੀਨਾ ਆਉਂਦਾ ਹੈ ਤਾਂ ਉਹ ਤਾਰੀਖ ਕੋਈ ਵੀ ਹੋਵੇ, ਪੰਦਰਾਂ ਵੀ ਹੋ ਸਕਦੀ, ਸੋਲਾਂ ਵੀ, ਸਤਾਰਾਂ, ਚੌਦਾਂ ਵੀ ਹੋ ਸਕਦੀ ਹੈ, ਦਿਨ ਵੀ ਕੋਈ ਹੋ ਸਕਦਾ ਹੈ। ਉਸ ਦਿਨ ਪੂਰੇ ਸਾਲ ਬਾਅਦ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਝੰਡਾ ਚੜਾਇਆ ਜਾਂਦਾ ਹੈ। ਲੋਕ ਸੰਗਤਾਂ ਦੂਰੋਂ ਦੂਰੋਂ ਇਸ ਖਾਸ ਮੌਕੇ ਤੇ ਆਉਂਦੀਆਂ ਨੇ ਔਰ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਤੁਸੀਂ ਹਵਾ ਦੇ ਵਿੱਚ ਉੜਦੇ ਕੁਛ ਇੱਕ ਨਿਸ਼ਾਨ ਸਾਹਿਬ ਤੋਂ ਉਤਾਰੇ ਗਏ ਕੱਪੜੇ ਜਿਹੜੇ ਹੈ, ਇਸ ਝੰਡੇ ਦੇ ਉੱਪਰ ਉਤਾਰੇ ਗਏ ਕੱਪੜੇ ਜਿਹੜੇ ਹੈ ਉਹ ਦੇਖ ਰਹੇ ਹੋ। ਇੱਕ ਲੋਕਾਂ ਦੇ ਵਿੱਚ ਸ਼ਰਧਾ ਹੈ ਕਿ ਝੰਡੇ ਨਾਲੋਂ ਉਤਾਰਿਆ ਹੋਇਆ ਕੱਪੜਾ ਜੇ ਅਸੀਂ ਘਰ ਦੇ ਵਿੱਚ ਰੱਖਾਂਗੇ ਤੇ ਮਾਇਆ ਦੀ ਕੋਈ ਕਮੀ ਨਹੀਂ ਰਹੇਗੀ। ਔਰ ਦੇਖੋ ਬਾਪੂ ਕੁੰਭ ਦਾਸ ਜੀ ਮਾਇਆ ਤੋਂ ਕਿੰਨੇ ਦੂਰ ਸਨ। ਅਸੀਂ ਲੋਕ ਉਸ ਝੰਡੇ ਦੇ ਉੱਪਰੋਂ ਉਤਾਰਿਆ ਕੱਪੜਾ ਘਰ ਇਸ ਕਰਕੇ ਲਿਜਾਂਦੇ ਆ ਕਿ ਧਨ ਦੀ ਕੋਈ ਵੀ ਕਮੀ ਨਾ ਰਹੇ। ਜਿਹੜੇ ਪੂਰਨ ਫਕਰ ਹੁੰਦੇ ਨੇ ਉਹਨਾਂ ਨੇ ਦੁਨੀਆ ਦੇ ਧਨ ਪਦਾਰਥਾਂ ਤੋਂ ਕੀ ਲੈਣਾ। ਦੱਸਦੇ ਨੇ ਕਿ ਬਾਪੂ ਕੁੰਭ ਦਾਸ ਜੀ ਵੀ ਜਦੋਂ ਕੋਈ ਪੈਸੇ ਆਉਂਦੇ ਸੀ ਤਾਂ ਉਹਨਾਂ ਨੂੰ ਪਾੜ ਕੇ ਅੱਗ ਵਿੱਚ ਸੁੱਟੀ ਜਾਂਦੇ ਸੀ, ਅੱਗ ਦੇ ਵਿੱਚ ਸੁੱਟੀ ਜਾਂਦੇ। ਉਹਨਾਂ ਨੂੰ ਕੋਈ ਨਹੀਂ, ਕਿਸੇ ਪਾਸੇ ਵੀ ਉਹਨਾਂ ਨੇ ਪੱਕਾ ਸਥਾਨ ਨਹੀਂ ਬਣਾਇਆ। ਜੰਗਲ ਦੇ ਵਿੱਚ ਇੱਕ ਛੋਟੀ ਜਿਹੀ ਕੁੱਲੀ ਹੁੰਦੀ ਸੀ, ਜੇ ਕੋਈ ਆਉਂਦਾ ਜਾਂਦਾ ਸੀ ਤਾਂ ਉਹਨਾਂ ਵਾਸਤੇ ਲੰਗਰ ਲੈ ਆਉਂਦਾ ਸੀ, ਅਦਰਵਾਈਜ਼ ਬਿਲਕੁਲ ਨਹੀਂ। ਸੋ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਉਸੇ ਝੰਡੇ ਦੀ ਰਸਮ ਨੂੰ ਤੁਸੀਂ ਦੇਖ ਰਹੇ ਹੋ, ਜਿਸ ਝੰਡੇ ਦੀ ਰਸਮ ਕੱਲ੍ਹ ਯਾਨੀ ਕਿ ਸੋਲਾਂ ਜੁਲਾਈ ਨੂੰ ਅਬਚਲਪੁਰ ਬੀਤ ਵਿਖੇ ਜਿਹੜਾ ਹੈ ਉਹ ਝੰਡਾ ਚੜਾਇਆ ਗਿਆ ਹੈ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦੇ ਵੱਲੋਂ ਸੇਵਾ ਕੀਤੀ ਗਈ ਹੈ। ਪਹਿਲਾਂ ਸਭ ਤੋਂ ਪੁਰਾਣਾ ਜਿਹੜਾ ਝੰਡੇ ਦੇ ਉੱਪਰ ਕੱਪੜਾ ਸੀ ਸਾਰੇ ਉਤਾਰੇ ਗਏ ਔਰ ਉਸ ਤੋਂ ਬਾਅਦ ਉਸ ਨੂੰ ਧੋਤਾ ਗਿਆ, ਉਸ ਨੂੰ ਧੋਤਾ ਗਿਆ ਇੱਕ ਆਮ ਪਾਣੀ ਦੇ ਨਾਲ। ਉਸ ਤੋਂ ਬਾਅਦ ਇੱਕ ਮਤਲਬ ਦੁੱਧ ਦੇ ਨਾਲ ਉਸ ਪੂਰੇ ਜਿਸ ਜਗ੍ਹਾ ਜਿਸ ਦੇ ਉੱਪਰ ਆਪਾਂ ਕੱਪੜਾ ਚੜਾਉਣਾ ਉਸ ਨੂੰ ਧੋਤਾ, ਦੁੱਧ ਤੋਂ ਬਾਅਦ ਫਿਰ ਪਾਣੀ ਨਾਲ ਧੋਤਾ। ਇਹ ਸਾਰਾ ਕੁਝ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਵੇਖ ਰਹੇ ਹੋ ਕਿ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਜਿਸ ਜਗ੍ਹਾ ਨਿਸ਼ਾਨ ਚੜ੍ਹਨਾ ਹੈ, ਜਿਸ ਜਗ੍ਹਾ ਮਤਲਬ ਝੰਡੇ ਦੀ ਰਸਮ ਹੋਣੀ ਹੈ, ਉਸ ਤੋਂ ਪਹਿਲਾਂ ਉਸ ਦੀ ਕਿੰਨੀ ਸਫਾਈ ਕੀਤੀ ਜਾਂਦੀ ਹੈ। ਸਫਾਈ ਤੋਂ ਬਾਅਦ ਜਦੋਂ ਪੂਰੀ ਤਰ੍ਹਾਂ ਧੋਤਾ ਜਾਂਦਾ ਹੈ ਤਾਂ ਫਿਰ ਉਸ ਨੂੰ ਮਤਲਬ ਤੌਲੀਏ ਦੇ ਨਾਲ ਸਾਫ਼ ਕਰਨ ਤੋਂ ਬਾਅਦ ਉਸ ਦੇ ਉੱਪਰ ਬੜੇ ਮਤਲਬ ਬਾਪੂ ਕੁੰਭ ਦਾਸ ਜੀ ਦਾ ਆਸਰਾ ਲੈ ਕੇ, ਜੈਕਾਰੇ ਛੱਡ ਕੇ ਉਹਦੇ ਉੱਪਰ ਕੱਪੜਾ ਚੜਾਇਆ ਜਾਂਦਾ ਹੈ। ਫਿਰ ਲੋਕਾਂ ਦੀਆਂ ਜਿਹੜੀਆਂ ਸੰਗਤ ਆਈ ਹੁੰਦੀ ਹੈ, ਉਹਨਾਂ ਸੰਗਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹ ਉਹਨਾਂ ਨੇ ਵੀ ਆਪਣੇ ਘਰਾਂ ਦੇ ਵਿੱਚੋਂ ਕੋਈ ਚੁੰਨੀ ਲਿਆਂਦੀ, ਕੋਈ ਰੁਮਾਲ ਲਿਆਂਦਾ, ਕੋਈ ਗੋਟੇ ਵਾਲੀ ਚੁੰਨੀ, ਜਿੱਦਾਂ ਜਿੱਦਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜਾਂ ਜਿਸਨੇ ਆਪਣੀ ਸੁੱਖ ਸੁੱਖਣੀ ਹੁੰਦੀ ਹੈ, ਕੋਈ ਬੱਚਿਆਂ ਦੇ ਗੁੱਡੇ ਜਿਹੜੇ ਹੈ ਉਹ ਨਿਸ਼ਾਨ ਦੇ ਉੱਪਰ, ਝੰਡੇ ਦੇ ਉੱਪਰ ਬੰਨ੍ਹਦਾ ਹੈ ਤਾਂ ਕਿ ਸਾਡੇ ਘਰ ਔਲਾਦ ਹੋਵੇ, ਕੋਈ ਮਤਲਬ ਕੁਛ ਆਪਣੀਆਂ ਲੈ ਕੇ ਜਿਹੜੀਆਂ ਮਨੋਕਾਮਨਾ, ਉਹ ਸਾਰਾ ਕੁਛ ਇਸ ਸਮੇਂ ਤੁਸੀਂ ਉਸ ਚੜ੍ਹ ਰਹੇ ਝੰਡੇ ਨੂੰ ਵੇਖਣ ਤੋਂ ਪਹਿਲਾਂ ਜਿਹੜੀਆਂ ਰਸਮਾਂ ਨੇ ਉਹ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਪ੍ਰਬੰਧਕਾਂ ਦੇ ਵੱਲੋਂ ਬਾਰ-ਬਾਰ ਇਹ ਕਿਹਾ ਜਾਂਦਾ ਸੀ ਕਿ ਤੁਸੀਂ ਥੋੜ੍ਹਾ ਜਿਹਾ ਝੰਡੇ ਤੋਂ ਦੂਰ ਹੋ ਜਾਓ, ਕਿਉਂਕਿ ਕਈ ਵਾਰ ਝੰਡਾ ਜਿਹੜਾ ਹੈ ਉਹ ਆਸੇ-ਪਾਸੇ ਹੋ ਜਾਂਦਾ, ਤਾਂ ਜਿਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਖੈਰ, ਬਾਪੂ ਕੁੰਭ ਦਾਸ ਜੀ ਆਪਣੇ ਆਪ ਹੀ ਰਖਵਾਲੇ ਨੇ, ਉਹ ਰਾਖਣਹਾਰ ਨੇ, ਕਿਸੇ ਦੇ ਉੱਪਰ ਤੱਤੀ ਵਾਹ ਨਹੀਂ ਲੱਗ ਸਕਦੀ, ਪਰ ਫਿਰ ਵੀ ਕਹਿੰਦੇ ਬਚਾਓ ਦੇ ਵਿੱਚ ਹੀ ਬਚਾਓ ਹੁੰਦਾ ਹੈ। ਸੋ ਝੰਡਾ ਦੇਖੋ, ਤੁਸੀਂ ਦੇਖ ਰਹੇ ਹੋ ਕਿ ਹੌਲੀ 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 ਹੁਣ ਇਹ ਝੰਡਾ ਜਿਹੜਾ ਹੈ ਉਹ ਚੜ੍ਹਦਾ ਜਾ ਰਿਹਾ ਹੈ। ਸੰਗਤਾਂ ਦੇ ਵੱਲੋਂ ਉਸ ਨਿਸ਼ਾਨ ਨੂੰ ਦੇਖਿਆ ਜਾ ਰਿਹਾ ਹੈ, ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਇਸ ਝੰਡੇ ਦੀ ਰਸਮ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਦੇ ਵੱਲੋਂ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਹੈ। ਸੋ ਇਹ ਸਾਰੇ ਤੁਸੀਂ POSU-NAMA ਚੈਨਲ ਦੇ ਉੱਪਰ ਦੇਖ ਰਹੇ ਹੋ ਔਰ ਸੰਗਤਾਂ ਦੇਖੋ, ਠਾਠਾਂ ਮਾਰਦਾ ਇਕੱਠ ਹੈ ਔਰ ਉਹਨਾਂ ਵਾਸਤੇ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਸੰਗਤ ਬੈਠੀ ਹੈ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੀ ਹੈ, ਝੰਡਾ ਜਿਸ ਝੰਡੇ ਵਾਲੀ ਸੰਗਰਾਂਦ ਦਾ ਟਾਈਟਲ ਲਿਖਿਆ ਹੋਇਆ ਹੈ ਉਹਦੇ ਦਰਸ਼ਨ ਕਰ ਰਹੀ ਹੈ। ਔਰ ਦੋਸਤੋ, ਮੈਂ ਛੱਪੜੀ ਧਾਮ ਕਿਉਂ ਨਾਮ ਪਿਆ ਇਸ ਬਾਰੇ ਵੀ ਮੈਂ ਤੁਹਾਨੂੰ ਦੱਸਾਂਗਾ, ਕਿਉਂ ਛੱਪੜੀ ਧਾਮ ਪਿਆ ਉਹ ਮੈਂ ਅਲੱਗ ਐਪੀਸੋਡ ਦੇ ਵਿੱਚ ਦੱਸਾਂਗਾ। ਫਿਲਹਾਲ ਝੰਡੇ ਵਾਲੀ ਸੰਗਰਾਂਦ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਔਰ ਨਾਲ ਹੀ ਬਹੁਤ ਵੱਡੇ ਲੈਵਲ ਦੇ ਉੱਪਰ ਸ਼ਿਵਜੀ ਸ਼ਿਵਜੀ ਮਹਾਰਾਜ ਜੀ ਦਾ ਇੱਕ ਸਟੈਚੂ ਬਣਾਇਆ ਹੋਇਆ ਹੈ, ਉਹਦੇ ਨਾਲ ਹੀ ਝੰਡੇ ਦੀ ਜਿਹੜੀ ਰਸਮ ਹੈ ਉਹ ਕੀਤੀ ਜਾ ਰਹੀ ਹੈ। ਠਾਠਾਂ ਮਾਰਦਾ ਇਕੱਠ, ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਹਾਜ਼ਰੀ ਲਗਵਾ ਰਹੀਆਂ ਨੇ। ਸੋ ਅੱਜ POSU-NAMA ਚੈਨਲ ਨੇ ਇਸ ਪੂਰੇ ਫੰਕਸ਼ਨ ਨੂੰ, ਇਸ ਪੂਰੇ ਇਵੈਂਟ ਨੂੰ ਜਿਹੜਾ ਹੈ ਉਹ ਕਵਰ ਕੀਤਾ ਹੈ ਔਰ ਤੁਸੀਂ ਇਸ ਸਮੇਂ ਸਾਰਾ ਹੀ ਹਾਲ ਜਿਹੜਾ ਟੀਵੀ ਸਕਰੀਨ ਤੇ ਵੇਖ ਰਹੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।